ਮੰਮੀ ਬੈਠੇ ਧੁੱਪੇ?
ਧੁੱਪ ਲੱਗੀ ਸੀ ਤੇ ਮੈਂ ਬਹਿ ਗਈ ਇੱਥੇ।
ਹਾਂਜੀ।
ਤੈਨੂੰ ਹੀ ਵੇਖਣ ਡਈ ਹਾਂ ਵੀ ਚੱਲ ਬਾਹਰ ਆਉਂਦਾ ਵਾ ਤੇ ਇਹਦੇ ਨਾਲ ਗੱਲ ਕਰਦੀ ਆ।
ਮੈਂ ਰੋਟੀ ਖਾਣ ਡਿਆ ਮੰਮੀ ਅੰਦਰ।
ਚੱਲ ਠੀਕ ਵਾ ਤੇਰੀ ਗੱਲ। ਤੈਨੂੰ ਮੈਂ ਉਦਣ ਕਿਹਾ ਸੀਗਾ।
ਹਾਂਜੀ।
ਵੀ ਕਿਸੇ ਮੁੰਡੇ ਨੂੰ ਕਹਿ ਛੱਡੀਂ ਪੈਲੀ ਵੱਲੋਂ, ਤੇ ਗੱਲ ਕੀਤੀ ਆ ਤੂੰ?
ਮੰਮੀ, ਉਹ ਤੇ ਮੈਂ ਗੱਲ ਕੀਤੀ ਹੈ ਮੁੰਡੇ ਨਾਲ।
ਪੱਕਿਆਂ ਕਰ ਦੇਣਾ ਸੀ, ਇਹ ਨਾ ਹੋਵੇ ਵੀ ਚਲਾਕੀ ਖੇਡ ਜੇ ਸਾਡੇ ਨਾਲ।
ਨਹੀਂ ਨਹੀਂ, ਮੈਂ ਉਹਨਾਂ ਪੂਰੀ ਗੱਲ ਕੀਤੀ ਆ ਵੀ ਜਿੱਦਾਂ ਮੈਂ ਬੋਲੂੰਗਾ ਨਾ, ਉਦਾਂ ਹੀ ਕਰਨਾ ਵਾ, ਘਰ ਆ ਕੇ ਵੀ।
ਕੀ ਕਹਿੰਦਾ, ਠੀਕ ਆ?
ਹਾਂਜੀ ਹਾਂਜੀ।
ਜਦੋਂ ਮਰਜ਼ੀ ਸੱਦ ਲਈਏ ਉਹਨੂੰ।
ਦੋਵਾਂ ਕਿੱਲਿਆਂ ਦੀ ਗੱਲ ਕੀਤੀ ਮੈਂ।
ਚੱਲ ਠੀਕ ਵਾ, ਇਹ ਗੱਲ ਤੇ ਮੈਂ ਵੀ ਕਹੀ ਸੀ ਵੀ 2 ਕਿੱਲੇ ਮਿਲਣ ਡਏ ਆ, ਜੇ ਪੈਸੇ ਘਟਣਗੇ ਤੇ ਅਸੀਂ ਆਪਣੇ ਕੋਲੋਂ ਪਾ ਦਾਂਗੇ।
ਉਹਦੇ ਕਹਿਣਾ ਹੀ ਆ ਬਸ, ਲੈਣੇ ਕਿੰਨੇ ਆ।
ਤੇ ਜੇ ਤੂੰ ਗੱਲ ਕੀਤੀ ਆ ਤੇ ਮੇਰਾ ਇਰਾਦਾ ਲਵਲੀ ਨੂੰ ਨਾ ਸੱਦਾਂ ਅੱਜ।
ਲਵਲੀ ਨੂੰ ਕਾਹਲੀ ਸੱਦਣਾ?
ਮਾੜੀ ਜਿਹੀ ਇਹਦੇ ਕੰਨਾਂ ਵਿੱਚੋਂ ਦੀ ਗੱਲ ਕੱਢ ਛੱਡਦੇ ਆ।
ਮੰਮੀ, ਕਿਤੇ ਨਾਲ ਨਾ ਆ ਜੇ, ਕੱਲ ਨੂੰ ਕਹੇ ਮੈਂ ਨਾਲ ਜਾ ਕੇ ਕਰਾਉਣਾ ਕੰਮ।
ਨਹੀਂ ਨਹੀਂ, ਮੁੰਡੇ ਦੇ ਮੱਥੇ ਨਹੀਂ ਅਸੀਂ ਇਹਨੂੰ ਲਾਉਣਾ। ਤੇ ਤੂੰ ਉਹਨੂੰ ਚੰਗੀ ਤਰ੍ਹਾਂ ਸਮਝਾ ਵੀ ਦਵੀਂ, ਜੇ ਬਾਈ ਚਾਂਸ ਕਹੂਗਾ ਉਹਨੂੰ ਮਿਲਣਾ ਵਾ, ਤਾਂ ਉਹਨੂੰ ਕਹੀਂ ਇਸ ਹਿਸਾਬ ਨਾਲ ਗੱਲ ਕਰੀਂ। ਮੇਰੀ ਗੱਲ ਸੁਣ।
ਹਾਂਜੀ।
ਲਵਲੀ ਨੂੰ ਸੱਦਣ ਵੱਲੋਂ ਤੇ ਮੈਂ ਤਾਂ ਕਹਿਣ ਡਈ ਆ ਵੀ ਪਹਿਲਾਂ ਇੱਕ ਦੋ ਵਾਰਾਂ ਸੱਦਿਆ ਹੋਊ ਨਾ, ਉਹਨੂੰ ਸਾਡੇ ਤੇ ਯਕੀਨ ਹੋ ਜਾਊਗਾ।
ਕੋਈ ਨਹੀਂ, ਸੱਦ ਲੈਂਦੇ ਫਿਰ। ਮਾੜਾ ਜਿਹਾ ਤੇ ਕੰਨੀ ਕੱਢ ਦਿੰਨੇ ਆ।
ਤਾਂ ਤੇ ਤੈਨੂੰ ਮੈਂ ਕਹਿਣ ਡਈ ਆ, ਸੌਦੇ ਤੇ ਮੁੜ ਕੇ ਉਹਨੇ ਆਉਣਾ ਹੀ ਨਹੀਂਗਾ। ਉਹਨੇ ਕਹਿਣਾ ਕੋਈ ਗੱਲ ਨਹੀਂ, ਪੈਲੀ ਲੈਣ ਡਏ ਆ, ਕਿਉਂਕਿ ਆਪਣੇ ਘਰ ਦੇ ਵੀ ਕਈ ਕੰਮ ਹੁੰਦੇ ਆ।
ਉਹਦੇ ਹੁੰਦਿਆਂ ਨਾ ਮੁੰਡੇ ਨੂੰ ਸੱਦਾਂਗੇ ਨਾ।
ਇਹੋ ਹੀ ਗੱਲ ਤੇ ਮੈਂ ਕਹਿਣ ਡਈ ਆ।
ਉਹਦਾ ਬਸ ਉਹਦੀ ਕੰਨੀ ਗੱਲ ਕੱਢ ਦਈਏ ਕਿ ਪੈਲੀ ਲੈਣੀ ਆ।
ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਜੇ ਬਿਲਕੁਲ ਨਾ ਨਾ ਦੱਸਿਆ, ਉਹਨੂੰ ਇਹ ਹੋ ਜਾਣਾ ਵਾ ਵੀ ਮੇਰੇ ਤੋਂ ਚੋਰੀ ਰੱਖਣ ਡਏ ਆ, ਫਿਰ ਸਾਰਾ ਹੀ ਜਿਹੜਾ ਕੰਮ ਆ ਨਾ ਚੌਪਟ ਹੋ ਜਾਣਾ ਈ ਓ।
ਇਹ ਵੀ ਹੋਊਗਾ, ਉਹਨੂੰ ਆਇਆ ਹੋਊਗਾ ਨਾ, ਉਹਨੂੰ ਹੋਊਗਾ ਉਹਨੂੰ ਪੁੱਛਿਆ ਵਾ।
ਦਲਜੀਤ, ਮੈਂ ਤਾਂ ਹੀ ਤੇ ਤੈਨੂੰ ਕਹਿਣ ਡਈ ਆ, ਦੋ ਤਿੰਨ ਵਾਰਾਂ ਉਹਨੂੰ ਸੱਦੀਏ। ਇੱਕ ਵਾਰਾਂ ਹੁਣ ਸੱਦ ਲੈਨੇ ਆ, ਇੱਕ ਦੋ ਵਾਰਾਂ ਬਾਅਦ ਵਿੱਚ ਸੱਦ ਲਾਂਗੇ। ਭਾਵੇਂ ਨਾ ਇਹਦਾ ਭਰਾ ਹੀ ਆ ਉਹ।
ਹਾਂਜੀ।
ਇੱਕ ਦੋ ਵਾਰਾਂ ਦਾ ਕੰਮ ਭੱਜਾ ਨਾ, ਮੁੜ ਕੇ ਉਹਨੇ ਆਪੇ ਹੀ ਨਹੀਂ ਆਉਣਾ।
ਕੋਈ ਨਹੀਂ, ਅੱਜ ਸੱਦ ਲਈਏ ਫਿਰ ਉਹਨੂੰ।
ਮੈਂ ਤੇ ਇਹੋ ਗੱਲ ਹੀ ਕਹਿਣ ਡਈ ਆ ਵੀ ਫੋਨ ਕਰੀਏ ਉਹਨੂੰ ਵੀ ਆਣ ਕੇ ਤੇ ਗੱਲ ਸੁਣ ਜਾ।
ਤੁਸੀਂ ਆਪ ਹੀ ਕਰੋ ਫੋਨ।
ਕੋਈ ਨਹੀਂ, ਮੈਂ ਹੀ ਕਰ ਲੈਨੀ ਆ, ਪਰ ਇੱਕ ਇਰਾਦਾ ਮੇਰਾ ਇਹ ਵੀ ਆ ਵੀ ਤੇਰੇ ਡੈਡੀ ਨਾਲ ਸਲਾਹ ਕਰ ਲਾਂ। ਇਹ ਨਾ ਹੋਵੇ ਉਹ ਮੁੜ ਕੇ ਸਾਡੇ ਦੋਵਾਂ ਜਾਣਿਆਂ ਦੇ ਗਲ ਪੈਣ ਵੀ ਆਪੇ ਹੀ ਮੁਖਤਾਰ ਬਣੇ ਫਿਰਦੇ ਜੇ ਤੁਸੀਂ।
ਡੈਡੀ ਨਾਲ ਤੇ ਗੱਲ ਕਰਨੀ ਪੈਣੀ ਆ।
ਤੂੰ ਕਰੇਂਗਾ ਡੈਡੀ ਨਾਲ ਗੱਲ ਫਿਰ?
ਕਰ ਲੈਣਾ, ਕੋਈ ਨਹੀਂ, ਮੈਂ ਕਰ ਲੈਣਾ ਗੱਲ ਤੇਰੀ।
ਚੱਲ ਡੈਡੀ ਨਾਲ ਗੱਲ ਕਰ ਵੀ ਡੈਡੀ ਜੀ, ਮੇਰਾ ਇਰਾਦਾ ਲਵਲੀ ਨੂੰ ਸੱਦ ਕੇ ਸਲਾਹ ਕਰ ਲਈਏ।
ਮੈਂ ਜਾਣਾ, ਹਵੇਲੀ ਹੋਣੀ ਫਿਰ।
ਚੱਲ ਵੇਖ ਲੈ, ਜਾ ਕਰ ਗੱਲ।
ਠੀਕ।
ਚੱਲ ਇਹਨੂੰ ਤੇ ਮੈਂ ਹੁਣ ਸਮਝਾਤਾ ਵਾ ਵੀ ਇਸ ਤਰੀਕੇ ਨਾਲ ਕੰਮ ਚੱਲਣਾ ਵਾ। ਹੁਣ ਇਹ ਮੰਨ ਜਾਣ ਨਾ ਇਹਦੇ ਆਖੇ, ਫੇਰ ਪੰਜੇ ਉਂਗਲਾਂ ਘਿਓ ਵਿੱਚ ਵਾ। ਆਉਂਦੀ ਆ ਤੇ ਇਹਦੇ ਨਾਲ ਗੱਲ ਕਰਦੀ ਆ, ਆਉਣ ਹੀ ਡਈ ਆ। ਜੋਤ।
ਹਾਂਜੀ ਮੰਮੀ।
ਇੱਥੇ ਬਹਿ ਹਾਂ, ਮੇਰੀ ਗੱਲ ਸੁਣ।
ਹਾਂਜੀ।
ਜੁੱਤੀ ਲਾਹ ਕੇ ਤਾਂਹ ਹੋ ਜਾ ਪੁੱਤ।
ਹਾਂਜੀ ਅੰਮਾ।
ਪੁੱਤ, ਮੈਨੂੰ ਸਮਝ ਨਹੀਂ ਆਉਂਦੀ ਵੀ ਗੱਲ ਤੇਰੇ ਨਾਲ ਕਿੱਦਾਂ ਕਰਾਂ।
ਕੀ ਗੱਲ?
ਮੇਰਾ ਵੀ ਘਰ ਦਿਲ ਜਿਹਾ ਨਹੀਂ ਅੱਜ ਲੱਗਣ ਡਿਆ, ਉਹੋ ਜੋਬਨ ਦੀ ਯਾਦ ਜਿਹੀ ਆਈ ਜਾਣ ਡਈ ਆ। ਤੇ ਨਾਲੇ ਮੈਂ ਸੋਚਣ ਡਈ ਸੀ ਵੀ ਅੱਜ ਲਵਲੀ ਨੂੰ ਨਾ ਫੋਨ ਕਰਕੇ ਪੁੱਤ ਸੱਦੀਏ।
ਵੇਖ ਲਓ ਮੰਮੀ ਜੀ, ਉਦਾਂ ਕੋਈ ਕੰਮ ਹੀ?
ਕੰਮ ਇਹੋ ਹੀ, ਉਹ ਪੈਲੀ ਵਾਲਾ ਆਉਣ ਡਿਆ ਸੀ ਬਾਰ-ਬਾਰ ਵੀ ਤੁਹਾਨੂੰ ਨਾਲ ਲੱਗਦੀ ਆ, ਜੇ ਲੈਣੀ ਆ ਤਾਂ ਮੈਨੂੰ ਦੱਸੋ, ਜੇ ਨਹੀਂ ਲੈਣੀ ਤਾਂ ਮੈਂ ਹੋਰ ਕਿਸੇ ਨੂੰ ਦੇ ਦਾਂ, ਗਾਹਕ ਹੋਰ ਵੀ ਆਉਣ ਡਏ ਆ। ਤੇ ਮੈਂ ਕਿਹਾ ਚੱਲ ਇੱਕ ਵਾਰ ਲਵਲੀ ਨਾਲ ਵੀ ਸਲਾਹ ਕਰ ਲੈਂਦੇ।
ਚਲੋ ਕੋਈ ਨਹੀਂ ਮੰਮੀ ਜੀ, ਕਹਿ ਲਓ ਤੁਸੀਂ ਵੀਰ ਜੀ ਨੂੰ, ਜੇ ਤੁਹਾਡਾ ਮਨ ਆ ਤੇ ਫਿਰ ਉਹਨਾਂ ਨੂੰ ਬੁਲਾ ਲਓ।
ਵੇਖ ਲਾ, ਮੈਂ ਫੋਨ ਕਰਾਂ ਕਿ ਤੂੰ ਹੀ ਫੋਨ ਕਰਕੇ ਸੱਦ ਲੇਂਗੀ?
ਮੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਜੇ ਨਾ, ਮੈਂ ਉਦਾਂ ਹੀ ਕਰ ਲੂੰਗੀ। ਜੇ ਤੁਸੀਂ ਫੋਨ ਕਰਤਾ ਤਾਂ ਵੀ ਕੋਈ ਗੱਲ ਨਹੀਂ, ਜੇ ਮੈਂ ਕਰਤਾ ਤਾਂ ਵੀ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਮੈਂ ਹੀ ਕਰ ਦਿੰਨੀ ਆ। ਫਿਰ ਨਿਆਣਾ ਇਹ ਸੋਚੂਗਾ ਵੀ ਭੈਣ ਨੇ ਫੋਨ ਕੀਤਾ ਵਾ।
ਹਾਂਜੀ।
ਮਾਸੀ ਹੁਣਾਂ ਤਾਂ ਫੋਨ ਨਹੀਂ ਕੀਤਾ, ਤੇ ਮੈਂ ਕਰਕੇ ਤਾਂ ਸੱਦ ਲੈਨੀ ਆ ਉਹਨੂੰ। ਚੱਲ ਫੇਰ ਵੀ ਸਲਾਹ ਲਈ ਪੁੱਤ ਚੰਗੀ ਹੁੰਦੀ ਆ, ਕੋਈ ਸਲਾਹ ਦਊਗਾ ਹੀ ਸਾਨੂੰ ਉਹ ਵੀ।
ਹਾਂਜੀ, ਕੋਈ ਨਹੀਂ, ਤੁਸੀਂ ਕਹਿ ਲਓ ਵੀਰ ਜੀ ਨੂੰ। ਬਾਕੀ ਇਹ ਆ ਵੀ ਇਹਨਾਂ ਦੀ ਕਮੀ ਤੇ ਕਦੇ ਨਹੀਂ ਪੂਰੀ ਹੋ ਸਕਦੀ, ਤੇ ਗਾਂਹ ਜ਼ਿੰਦਗੀ ਤੇ ਕੱਟਣੀ ਆ ਨਾ।
ਪੁੱਤ, ਹੈ ਹੋਈ ਤਾਂ ਗੱਲ ਵਾ, ਹੁਣ ਮੈਨੂੰ ਉਹ ਭੁੱਲਦਾ ਵਾ? ਕਿੱਦਾਂ ਮੈਂ ਪਾਲਿਆ, ਪੜ੍ਹਾਇਆ, ਵਿਆਹਿਆ, ਸੌ ਰੀਝਾਂ ਸੀ ਮੇਰੇ ਮਨ ਦੇ ਵਿੱਚ, ਉਹ ਤੇ ਮੇਰੀਆਂ ਮਨ ਦੀਆਂ ਮਨ ਵਿੱਚ ਹੀ ਰਹਿ ਗਈਆਂ ਵਾ। ਕੀ ਕਰਾਂ, ਕਿਹਨੂੰ ਆਪਣਾ ਦੁੱਖ ਮੈਂ ਸੁਣਾਵਾਂ?
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਹਿੰਮਤ ਨਾ ਛੱਡੋ। ਜੇ ਤੁਸੀਂ ਇਦਾਂ ਕਰੋਗੇ ਤੇ ਮੈਂ ਕਿਹਦੇ ਆਸਰੇ ਰਹਿਣਾ ਵਾ? ਮੈਂ ਤੇ ਤੁਹਾਡੇ ਆਸਰੇ ਇੱਥੇ ਰਹੀ ਜਾਂਦੀ ਆ ਵੀ ਤੁਸੀਂ ਮੇਰਾ ਸਾਥ ਦਿੰਦੇ ਜੇ, ਮੇਰੇ ਨਾਲ ਗੱਲਬਾਤ ਕਰਦੇ ਜੇ, ਘਰ ਵਿੱਚ ਮੇਰੀ ਸਲਾਹ ਲੈਂਦੇ ਜੇ। ਜੇ ਤੁਸੀਂ ਮੈਨੂੰ ਇੰਨਾ ਕੁ ਨਾ ਪੁੱਛੋ ਤੇ ਮੈਂ ਕਿਹਦੇ ਜੋਗੀ?
ਪੁੱਤ, ਆ ਜਿਹੜੇ ਦਿਨ ਮੈਂ ਕੱਟਣ ਡਈ ਆ ਨਾ, ਉਹ ਜਾਂ ਤੇ ਮੈਨੂੰ ਪਤਾ ਵਾ ਜਾਂ ਰੱਬ ਨੂੰ ਪਤਾ ਵਾ। ਇੱਕ ਮਿੰਟ ਇਹ ਘਰ ਵਿੱਚ ਖਲੋਣ ਨੂੰ ਜੀ ਨਹੀਂ ਕਰਦਾ। ਸੌ ਆਸਾਂ ਲਾਈਆਂ ਸੀ, ਹੁੰਦਾ ਸੀ ਵੀ ਛੁੱਟੀ ਆਊਗਾ, ਮਕਾਨ ਨਵੇਂ ਬਣਾਵਾਂਗੇ, ਨੀਹਾਂ ਭਰਾਂਗੇ, ਆਹ ਕੰਮ ਕਰਾਂਗੇ। ਉਹ ਤੇ ਨਾ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਵਾ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਹੌਸਲਾ ਨਾ ਛੱਡਿਆ ਕਰੋ। ਤੁਹਾਡੇ ਹੌਸਲੇ ਕਰਕੇ ਤੇ ਮੈਂ ਦਿਨ ਕੱਟੀ ਜਾਂਦੀ ਆ। ਕੋਈ ਗੱਲ ਨਹੀਂ, ਜੇ ਹੁਣ ਰੱਬ ਨੇ ਭਾਣਾ ਵਰਤਾ ਹੀ ਦਿੱਤਾ ਵਾ ਤੇ ਮੰਨਣਾ ਤੇ ਪੈਣਾ ਹੀ ਆ। ਤੁਸੀਂ ਨਾ ਹਿੰਮਤ ਛੱਡਿਆ ਕਰੋ।
ਚੱਲ ਪੁੱਤ ਕੋਈ ਨਹੀਂ, ਖਾ ਤੂੰ ਵੀ ਰੋਟੀ ਤੇ ਮੈਂ ਲਵਲੀ ਨੂੰ ਫੋਨ ਕਰ ਲੈਨੀ ਆ ਫਿਰ।
ਹਾਂਜੀ, ਠੀਕ ਜੀ।
ਚੱਲ ਇਹ ਤੇ ਮੇਰੀਆਂ ਗੱਲਾਂ ਵਿੱਚ ਆ ਹੀ ਗਈ ਆ। ਇਦਾਂ ਕਰਦੀ ਆ, ਲਵਲੀ ਨੂੰ ਫੋਨ ਲਾ ਕੇ ਨਾ ਸੱਦ ਹੀ ਲੈਨੀ ਆ। ਦਲਜੀਤ ਵੀ ਨਹੀਂ ਹਵੇਲੀਓਂ ਮੁੜਿਆ ਵੀ ਹਵੇਲੀਓਂ ਆਣ ਕੇ ਦੱਸਾਂ ਵੀ ਡੈਡੀ ਨੇ ਕੀ ਕਿਹਾ ਵਾ, ਉੱਥੇ ਹੀ ਜੰਮ ਗਿਆ ਵਾ ਜਾਂ ਕੋਈ ਗੱਲਾਂ ਵਾਲਾ ਆ ਗਿਆ ਹੋਣਾ ਵਾ। ਮੈਨੂੰ ਇਹ ਆ ਵੀ ਜੇ ਮੈਂ ਫੋਨ ਕਰਤਾ ਤੇ ਇਹ ਨਾ ਮੇਰੇ ਗਲ ਪੈਣ, ਮੈਨੂੰ ਦੱਸੇ ਤਾਂ ਸਹੀ ਆਣ ਕੇ ਵੀ ਕੀ ਕਹਿੰਦੇ ਆ।
ਘਰ ਦਾ ਬਸ ਬੜਾ ਵਧੀਆ ਚੱਲਣ ਡਿਆ। ਓਏ, ਦਲਜੀਤ ਹੀ ਲਈ ਫਿਰਦਾ ਘਰ ਦਾ ਕੰਮ ਹੁਣ। ਹਾਂਜੀ, ਨਹੀਂ ਨਹੀਂ, ਮੈਂ ਨਹੀਂ ਹੱਥ ਹੁੱਥ ਕਦੀ ਲਾਇਆ ਕੰਮ ਨੂੰ। ਉਹ ਕੰਮ ਹੀ ਨਹੀਂ ਕਰਨ ਦਿੰਦਾ ਵਿਚਾਰਾ। ਹਾਂਜੀ, ਹਾਂ, ਚਲੋ ਠੀਕ ਆ, ਫਿਰ ਮੈਂ ਬਾਅਦ ਚ ਕਰੂੰਗਾ।
ਹਾਂ ਦਲਜੀਤ, ਉਹ ਮੁੰਡਾ ਯਾਰ ਦੋਸਤ ਘਰ ਬਾਰੇ ਡਿਆ ਪੁੱਛਣ ਵੀ ਕਿੱਦਾਂ ਕੰਮ ਕਾਰ ਚੱਲਦਾ।
ਜੀ, ਕਿਹਦਾ ਫੋਨ ਆਉਣ ਡਿਆ ਹੈ? ਅੱਛਾ ਅੱਛਾ ਅੱਛਾ, ਠੀਕ ਆ।
ਮੈਂ ਤੇਰੇ ਵੱਲੋਂ ਦੱਸਣ ਡਿਆ, ਮੈਂ ਕਿਹਾ ਉਹ ਲਈ ਫਿਰਦਾ ਘਰ ਦਾ ਕੰਮ ਹੁਣ।
ਉਹ ਤੇ ਕਰਨਾ ਹੀ ਪੈਣਾ, ਕੰਮ ਤੇ ਕਰਨਾ ਹੀ ਪੈਣਾ ਹੁਣ, ਤੁਹਾਨੂੰ ਪਤਾ ਹੈ।
ਹਾਂ।
ਮੈਂ ਤੁਹਾਡੇ ਲਈ ਕੰਮ ਆਇਆ ਬੜਾ ਜ਼ਰੂਰੀ ਸੀ।
ਹਾਂ, ਦੱਸ ਮੇਰਾ ਪੁੱਤ।
ਉਹ ਪੈਸੇ ਆ ਗਏ ਨਾ ਜੋਤ ਭਾਬੀ ਦੇ, ਤੇ ਮੇਰਾ ਇਰਾਦਾ ਬਣ ਡਿਆ ਸੀ ਉਹਨੂੰ ਪੈਲੀ ਲਿਆ ਦਈਏ।
ਆਹੋ, ਆ ਗਏ ਆ। ਹੈਗੀ ਕਿਤੇ ਵਿਕਾਊ?
ਡੈਡੀ ਜੀ, ਪੈਲੀ ਵਿਕਾਊ ਆ, ਸਾਡਾ ਲਾਗੇ ਨਹੀਂ ਜੀਤੇ ਹੋਣੀ, ਉਹ ਵੇਚਣ ਡੇ 2 ਕਿੱਲੇ।
ਆਹੋ। ਚੱਲ ਫਿਰ ਜੇ ਮਿਲਦੀ ਆ ਤੇ ਲੈ ਲੈਂਦੇ ਆ।
ਤੇ ਮੇਰੀ ਗੱਲ ਸੁਣੋ, 40 ਕੁ ਲੱਖ ਰੁਪਇਆ ਆਇਆ ਕਹਿੰਦੇ,
ਹਾਂ। ਆਹੋ, ਇੰਨੇ ਕੁ ਪੈਸੇ ਤੇ ਹੈਗੇ ਆ।
ਤੇ ਜੇ ਵੱਧ ਪੈਣਗੇ ਤਾਂ ਕੋਲੋਂ ਪਾ ਦਾਂਗੇ, ਉਹਦੀ ਜ਼ਮੀਨ ਬਣਾ ਦਈਏ।
ਨਾਲੇ ਇਹ ਆ ਵੀ 2 ਕਿੱਲੇ ਇਹਨੂੰ ਘਰੋਂ ਆਉਂਦੇ ਆ ਤੇ 2 ਕਿੱਲੇ ਵਿੱਚ 4 ਕਿੱਲੇ ਹੋ ਜਾਣਗੇ, ਤੇ ਜੇ ਠੇਕੇ ਤੇ ਵੀ ਦੇਣੀ ਹੋਊਗੀ ਇਹਨੇ ਜੋਤ ਨੇ ਤੇ 2 ਲੱਖ ਰੁਪਈਆ ਦਾ ਬਣ ਜਾ ਕਰਨਾ।
ਹਾਂਜੀ ਹਾਂਜੀ ਹਾਂਜੀ, ਉਹ ਚੱਲ ਹਾਂਜੀ ਹਾਂਜੀ, ਇਹ ਆ ਵੀ ਖਰਚਾ ਪਾਣੀ ਆਈ ਹੋਊਗਾ ਮਹੀਨੇ ਦਾ, ਹਨਾ?
ਆਹੋ, ਮੈਂ ਤਾਂ ਹੀ ਕਹਿਣ ਡਿਆ। ਚੱਲ ਵੇਖ ਲਓ, ਜੇ ਹੈਗੀ ਆ ਤੇ ਫਿਰ ਲੈ ਲੈਂਦੇ ਆ।
ਕੋਈ ਗੱਲ ਨਹੀਂ, ਮੇਰਾ ਇਰਾਦਾ ਵੀ ਲਵਲੀ ਨੂੰ ਬੁਲਾ ਲਈਏ।
ਉਹਨੂੰ ਬੁਲਾਉਣਾ ਪੁੱਤ ਜ਼ਰੂਰੀ ਆ,
ਆ ਉਹਨੂੰ ਹੋ ਜਾਊਗਾ, ਮੈਂ ਸਾਹਮਣੇ ਸਭ ਕੁਝ ਕਰਾਇਆ ਆਪ।
ਠੀਕ ਹੈ ਕਿ ਨਹੀਂ?
ਹਾਂਜੀ
ਉਹਦੇ ਅੱਖਾਂ ਦੇ ਸਾਹਮਣੇ ਪੈਸੇ ਪੂਸੇ ਦਿੱਤੇ ਹੋਣਗੇ ਤੇ ਅਗਲੇ ਨੂੰ ਪਤਾ ਹੋਊਗਾ।
ਹਾਂਜੀ, ਨਾਲੇ ਨਾਲ ਉਹ ਕਰਾ ਲਊਗਾ।
ਤੇ ਜੇ ਅਸੀਂ ਇਕੱਲਿਆਂ ਨੇ ਕਰਤਾ ਨਾ ਤੇ ਉਹਨਾਂ ਕਹਿਣਾ ਵੀ ਇਹ ਖਾ ਗਏ ਆ।
ਨਾ ਤੇ ਉਹਨਾਂ ਦੇ ਹੋਣੀ ਆ, ਪਤਾ ਲੱਗ ਹੀ ਜਾਣਾ ਕੱਲ ਨੂੰ।
ਉਹ ਆਹੋ, ਤੇ ਲੱਗ ਹੀ ਜਾਣਾ ਪਤਾ।
ਤੇ ਕੋਈ ਗੱਲ ਨਹੀਂ, ਲਵਲੀ ਨੂੰ ਫੋਨ ਕਰ ਦੋ ਤੁਸੀਂ ਕਿ ਮੈਂ ਕਰਾਂ?
ਨਹੀਂ, ਤੂੰ ਹੀ ਕਰਦੇ, ਮੈਂ ਉਹਨੂੰ ਕੀ ਕਹਿਣਾ, ਤੂੰ ਆਖੀ ਵੀ ਇਦਾਂ ਕਰਕੇ ਪੈਲੀ ਮਿਲਦੀ ਆ ਤੇ ਜੇ ਤੁਸੀਂ ਆਖੋ ਤੇ ਅਸੀਂ ਲੈ ਲਈਏ।
ਹਾਂਜੀ, ਤੇ ਲੈਣੀ ਆ, ਉਹ ਤਾਂ ਗੱਲ ਹੋਈ ਉਹਦਾ ਨਾਲ, ਜੋ ਘਰ ਨਹੀਂ ਆਇਆ।
ਆਹੋ।
ਮੰਮੀ ਨੇ ਗੱਲ ਕੀਤੀ ਵੀ ਕੱਲ ਨੂੰ ਕੁੜੀ ਦੇ ਪੈਸੇ ਆਉਂਦੇ ਆ ਨਾ, ਤੇ ਆਪਾਂ ਪੈਲੀ ਲੈ ਦੇਣੀ ਆ।
ਅੱਛਾ, ਚੱਲ ਪੁੱਤ, ਹੁਣ ਫੋਨ ਕਰਕੇ ਤੈਨੂੰ ਕਹਿਣਾ ਹੀ ਪੈਣਾ ਵਾ। ਹੁਣ ਬਿਆਨਾ ਬੂਨਾ ਤਾਂ ਹੀ ਕਰਾਂਗੇ ਜੇ ਨਾਲ ਹੋਊਗਾ ਲਵਲੀ ਤੇ।
ਤੈਨੂੰ ਬੁਲਾ ਲੈਂਦੇ ਫੋਨ ਕਰਕੇ, ਹਨਾ?
ਆਹੋ, ਫੋਨ ਕਰਕੇ ਉਹਨੂੰ ਬੁਲਾ ਲਓ ਤੇ ਉਹਦੇ ਸਾਹਮਣੇ ਕਰ ਲੈਂਦੇ ਹਾਂ ਜੋ ਕਰਨਾ।
ਆਹ ਨਾਲੇ ਜੋਤ ਨੂੰ ਵੀ ਦੱਸਿਆ ਵਾ, ਜੋਤ ਨੂੰ ਵੀ ਪਤਾ ਵੀ ਪੈਲੀ ਲੈਣੀ ਆ, ਤੇ ਲਵਲੀ ਨੂੰ ਵੀ ਪਤਾ ਹੋਊਗਾ।
ਹਾਂ, ਗੱਲ ਇਹ ਆ ਵੀ ਰਕਮ ਹੁਣ ਉੱਥੇ ਬੈਂਕ 'ਚ ਵੀ ਪਈ ਹੋਈ ਤੇ ਉਹਨੂੰ ਵਿਆਜ ਕਿੰਨਾ ਕੁ ਪੈਣਾ ਵਾ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਠੀਕ ਹੈ ਕਿ ਨਹੀਂ? ਤੇ ਇਹ ਆ ਵੀ ਚੱਲ।
ਉਹ ਨਾਲੇ ਕੱਲ ਨੂੰ ਕੋਈ ਨਿਆਣਾ ਹੋਊਗਾ ਨਾ, ਉਹਦੇ ਨਾਂ ਹੋ ਜਾਊਗਾ ਵੀ ਹੈਗਾ ਨਾ 4 ਕਿੱਲੇ ਹੈਗੇ, 4 ਕਿੱਲੇ ਥੋੜੇ ਹੁੰਦੇ ਕਿਤੇ, ਹਨਾ?
ਹਾਂ ਹਾਂ, ਬਿਲਕੁਲ, ਵਾਧੂ ਵਾਧੂ।
ਡੈਡੀ ਜੀ, ਮੈਂ ਤੁਹਾਡੇ ਨਾਲ ਇਹ ਗੱਲ ਤਾਂ ਕੀਤੀ ਆ ਵੀ ਕੱਲ ਨੂੰ ਲਵਲੀ ਨਾ ਸਾਡੀ ਰਿਸ਼ਤੇਦਾਰੀ ਆ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਵੀ ਕੱਲ ਨੂੰ ਉਹਦੇ ਮਨ 'ਚ ਨਾ ਆਵੇ ਮੇਰੇ ਤੋਂ ਪੁੱਛੇ ਬਿਨਾਂ ਕੀਤਾ ਕੰਮ ਨਾ ਕੋਈ ਵੀ।
ਹਾਂਜੀ। ਹੋਇਆ ਹੋਇਆ ਤੇ ਹੈ ਹੀ ਆ ਪੁੱਤ। ਪੁੱਤ, ਜਿਹੜੀਆਂ ਤੂੰ ਗੱਲਾਂ ਕੀਤੀਆਂ ਨਾ, ਬਹੁਤ ਹੀ ਵਧੀਆ ਕੀਤੀਆਂ ਵਾ।
ਹਾਂਜੀ
ਨਾਲੇ ਇਹ ਆ ਵੀ ਲਵਲੀ ਨਾਲ ਹੋਊਗਾ ਨਾ, ਉਹਨੂੰ ਪਤਾ ਹੋਊਗਾ ਵੀ ਕਿੱਥੇ ਕਿੱਥੇ ਪੈਸੇ ਦਿੱਤੇ ਆ ਕੀ।
ਹਾਂਜੀ, ਉਹ ਸਹੀ ਗੱਲ ਵਾ, ਕੋਈ ਬੇਤਬੜੀ ਨਹੀਂ ਰਹੂਗੀ, ਹਨਾ?
ਠੀਕ ਆ ਕਿ ਨਹੀਂ? ਹਾਂ, ਬਸ ਬਸ, ਹਾਂ।
ਜਿਹੜਾ ਮੇਨ ਕੰਮ, ਨਾਲੇ ਲੋਕਾਂ ਨੂੰ ਵੀ ਪਤਾ ਹੋ ਜਾਊਗਾ ਵੀ ਆਹ ਕੰਮ ਕੀਤਾ ਨਾਲ ਲੈ ਕੇ ਕੀਤਾ ਵਾ।
ਕਿਉਂਕਿ ਜੇ ਅਸੀਂ ਉਹ ਤੋਂ ਬਗੈਰ ਇਹ ਕੰਮ ਕੀਤਾ ਨਾ ਤੇ ਲੋਕਾਂ ਨੇ ਉਹਨੂੰ ਭੜਕਾ ਦੇਣਾ ਵਾ ਵੀ ਇਹਨਾਂ ਤੇਰੇ ਪੈਸੇ ਖਾ ਜਾਣੇ, ਆਉਂ ਕਰ ਜਾਣਾ ਜੇ, ਹਨਾ?
ਇਹ ਤੇ ਗੱਲ ਹੈਗੀ ਆ। ਉਹ ਤਾਂ ਹੀ ਮੈਂ ਕਹਿਣ ਡਿਆ ਵਾਂ ਵੀ ਜਿਹੜੀ ਨਾਲ ਲੈ ਕੇ ਕਰੀਏ ਉਹਨੂੰ।
ਚੱਲ ਇਦਾਂ ਕਰ ਲਾ, ਤੂੰ ਉਹਨੂੰ ਫੋਨ ਹੀ ਕਰ ਲਾ।
ਮੈਂ ਕਰ ਲੈਂਦਾ ਫੋਨ, ਆ ਜਾਓ ਫਿਰ।
ਆਹ ਚਲੋ।
ਹਾਂਜੀ,
ਮੈਂ ਤੇ ਤੈਨੂੰ ਡੀਕ ਡਾਕ ਕੇ ਤੇ ਫੇਰ ਆਈ ਆ। ਕੀਤੀ ਡੈਡੀ ਆਪਣੇ ਨਾਲ ਗੱਲ?
ਡੈਡੀ ਨਾਲ ਗੱਲ ਹੀ ਕਰਕੇ ਆਇਆ ਵਾਂ, ਮੈਂ ਮਨਾ ਲਿਆ ਉਹਨਾਂ ਨੂੰ।
ਕੀ ਆਂਦੇ ਆ? ਹਾਂ,
ਉਹ ਕਹਿੰਦੇ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਕਰ ਲਓ।
ਕਰਾਂ ਫਿਰ ਮੈਂ ਫੋਨ?
ਤੁਸੀਂ ਲਵਲੀ ਨੂੰ ਫੋਨ ਕਰ ਦਿਓ, ਕਿੱਥੇ ਆ।
ਚੱਲ ਠੀਕ ਆ, ਮੈਂ ਕਰਦੀ ਆ ਫੋਨ।
ਤੇ ਸਮਝਾ ਦਿਓ ਉਹਨੂੰ ਚੰਗੀ ਤਰ੍ਹਾਂ।
ਮੈਂ ਜੋਤ ਨਾਲ ਵੀ ਗੱਲ ਕਰ ਲਈ ਸੀ।
ਹਾਂਜੀ।
ਮੈਂ ਕਿਹਾ ਵੀ ਵੇਖ ਲਾ, ਜੇ ਤੂੰ ਫੋਨ ਕਰਨਾ ਤੇ ਤੂੰ ਕਰ ਲਾ, ਨਹੀਂ ਤੇ ਮੈਂ ਕਰ ਲੈਨੀ ਆ। ਅੱਛਾ। ਮੰਮੀ ਜੀ ਵੇਖ ਲਓ, ਫੇਰ ਮੈਂ ਕਿਹਾ ਚੱਲ ਤੂੰ ਰਹਿਣ ਦੇ, ਮੈਂ ਹੀ ਕਰ ਲੈਨੀ ਆ। ਅਗਲਾ ਮਨ ਵਿੱਚ ਸੋਚੂਗਾ ਵੀ ਮਾਸੀ ਹੁਣਾਂ ਤੇ ਕਿਸੇ ਨੇ ਫੋਨ ਨਹੀਂ ਕੀਤਾ ਤੇ ਜੋਤ ਨੇ ਕੀਤਾ, ਇਹਦੇ ਕਹੇ ਚੱਲ ਜਾ।
ਨਹੀਂ, ਆਪ ਫੋਨ ਕੀਤਾ ਹੋਊਗਾ ਨਾ ਤੇ ਅਗਲੇ ਨੂੰ ਹੋਊਗਾ ਵੀ ਆਪ ਪੁੱਛਣ ਡੇ ਆ।
ਚੱਲ ਠੀਕ ਆ, ਪਰ ਡੈਡੀ ਨੂੰ ਇਹ ਨਹੀਂ ਪਤਾ ਲੱਗਣ ਦੇਣਾ ਵੀ ਜੇ ਪੈਲੀ ਲਈ ਵੀ ਤਾਂ ਆਪਣੇ ਨਾਂ ਕਰਾਉਣੀ ਆ।
ਨਹੀਂ ਪਤਾ ਲੱਗਣ ਦਿੱਤਾ ਮੰਮੀ ਮੈਂ।
ਚੱਲ ਠੀਕ ਵਾ।
ਹਾਂਜੀ।
ਏਦਾਂ ਹੀ ਨਾ ਗੱਲਾਂ ਦੇ ਵਿੱਚ ਲਾ ਕੇ ਰੱਖੀਂ, ਜਿੰਨਾ ਚਿਰ ਆਪਣਾ ਕੰਮ ਨਹੀਂ ਹੁੰਦਾ।
ਦੱਸਿਆ ਮੈਂ ਲਾਗੇ ਵੀ ਮਿਲਦੇ 2 ਕਿੱਲੇ, ਉਹੀ ਲੈ ਲੈਣੇ ਆ।
ਚੱਲ ਕੋਈ ਨਹੀਂ, ਮੈਂ ਕਰਦੀ ਆ।
ਕਰੋ ਫੋਨ ਤੁਸੀਂ, ਆ ਜਾਓ।
ਚੱਲ ਨਾ ਲਵਲੀ ਨੂੰ ਫੋਨ ਲਾ ਹੀ ਲੈਨੀ ਆ ਇੱਕ ਵਾਰ, ਗੱਲ ਹੋ ਜੂਗੀ, ਫਿਕਰ ਮੁੱਕ ਜੂਗਾ ਮੇਰਾ ਵੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਵਾ?
ਹਾਂਜੀ, ਠੀਕ ਠਾਕ, ਵਧੀਆ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ। ਰੁਪਿੰਦਰ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ, ਡੇ ਕੰਮ ਧੰਦਾ ਕਰਨ।
ਅੱਛਾ ਅੱਛਾ, ਆਹੋ।
ਹਾਂਜੀ।
ਇਹ ਵੇਲੇ ਕੰਮ ਦਾ ਜ਼ੋਰ ਹੁੰਦਾ ਵਾ ਕਿ।
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਹਾਂ, ਠੀਕ ਠਾਕ ਪੁੱਤ, ਵਧੀਆ ਸਭ।
ਮਾਸੜ ਜੀ ਹੋਣੀ ਠੀਕ ਠਾਕ?
ਹਾਂ, ਠੀਕ ਠਾਕ ਆ।
ਅੱਛਾ ਜੀ।
ਤੇ ਪੁੱਤ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਮਾਸੀ ਜੀ, ਦੱਸੋ ਕਿਹੜੀ ਗੱਲ ਕਰਨੀ ਸੀ?
ਗੱਲ ਪੁੱਤ ਮੈਂ ਤੈਨੂੰ ਫੋਨ 'ਚ ਕੀ ਦੱਸਾਂ।
ਹਾਂਜੀ।
ਪੈਸਿਆਂ ਦਾ ਹੀ ਕੰਮ ਸੀ। ਤੇ ਤੂੰ ਆ ਹਾਂ ਜਰਾ ਇੱਕ ਮੇਰਾ ਪੁੱਤ, ਤੇ ਸਲਾਹ ਕਰੀਏ ਕੋਈ।
ਚਲੋ ਫੇਰ ਵੀ ਜੇ ਕੋਈ ਕੰਮ ਜ਼ਰੂਰੀ ਹੈ ਤੇ ਮੈਨੂੰ ਦੱਸ ਦਿਓ।
ਚੱਲ ਕੋਈ ਗੱਲ ਨਹੀਂ, ਤੂੰ ਇੱਥੇ ਆਵੇਂਗਾ ਤੇ ਸਾਰੇ ਜਣੇ ਬਹਿ ਕੇ ਗੱਲਬਾਤ ਕਰ ਲਾਂਗੇ।
ਅੱਛਾ, ਚਲੋ ਕੋਈ ਗੱਲ ਨਹੀਂ, ਆ ਜਾਨਾ ਮੈਂ ਫਿਰ।
ਆ ਤਾਂ ਹੀ ਮੈਂ ਫੋਨ ਕੀਤਾ ਸੀ, ਮੈਂ ਕਿਹਾ ਤੂੰ ਆ ਜਾਂਦਾ।
ਉੱਦਾਂ ਠੀਕ ਠਾਕ ਆ ਨਾ ਸਾਰੇ?
ਹਾਂ ਹਾਂ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਸਭ ਠੀਕ ਠਾਕ, ਵਧੀਆ।
ਮੈਨੂੰ ਨਾ ਹੁਣ ਟੈਨਸ਼ਨ ਪਈ ਰਹਿਣੀ ਆ, ਜੇ ਤੇ ਕੋਈ ਕੰਮ ਹੈਗਾ ਸੀ ਤੇ ਮੈਨੂੰ ਦੱਸ ਦਿੰਦੇ ਤੇ ਚੱਲ ਕੋਈ ਗੱਲ ਨਹੀਂ, ਮੈਂ ਇੱਥੇ ਵੀ ਆ ਜਾਣਾ ਸੀ।
ਨਹੀਂ ਨਹੀਂ ਪੁੱਤ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਗੀ, ਹੁੰਦੀ ਤਾਂ ਮੈਂ ਤੈਨੂੰ ਫੋਨ ਤੇ ਹੀ ਦੱਸ ਦੇਣੀ ਸੀ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਆ ਜਾਨਾ ਵਾ ਇੱਥੇ।
ਹਾਂ, ਆ ਜਾ ਮੇਰਾ ਪੁੱਤ ਤਿਆਰ ਹੋ ਕੇ।
ਠੀਕ ਆ।
ਠੀਕ ਆ, ਚੰਗਾ ਪੁੱਤ।
ਚੰਗਾ। ਪੈਸੇ ਆਏ ਆ ਤੇ ਇਹਨਾਂ ਦੱਸਿਆ ਵਾ ਤੇ ਟੈਨਸ਼ਨ ਵਾਲੀ ਗੱਲ ਵਾ ਵੀ ਇੱਥੇ ਆਓ, ਇਹ ਸਲਾਹ ਕਰਨੀ। ਏਦਾਂ ਕਰਨਾ, ਤਿਆਰ ਹੋ ਕੇ ਨਾ ਮੁਖਤਿਆਰ ਭਾਜੀ ਵੱਲ ਜਾਣਾ, ਉਹਨਾਂ ਨੂੰ ਖੜਨਾ ਵਾ ਨਾਲ। ਚੱਲ ਫੇਰ ਵੀ ਸਿਆਣੇ ਆ, ਆਪੇ ਗੱਲ ਕਰਨਗੇ ਨਾ ਕੋਈ ਨਾ ਕੋਈ। ਜਾਂ ਪਹਿਲਾਂ ਫੋਨ ਕਰ ਦੇਣਾ ਵੀ ਤੁਸੀਂ ਤਿਆਰ ਹੋ ਜਾਓ ਤੇ ਮੈਂ ਤਿਆਰ ਹੋ ਕੇ ਆ ਗਿਆ। ਏਦਾਂ ਕਰਨਾ ਵਾ, ਜੋਤ ਨੂੰ ਫੋਨ ਲਾਉਣਾ ਵਾ, ਉਹਨੂੰ ਪੁੱਛਣਾ ਵਾ ਵੀ ਘਰ ਗੱਲ ਕੀ ਹੋਈ ਆ, ਕੋਈ ਨਾ ਕੋਈ ਤੇ ਦੱਸੂਗੀ ਨਾ ਉਹ। ਬੈਲ ਤੇ ਜਾਣ ਡਈ ਆ, ਚੁੱਕਣ ਨਹੀਂ ਡਈ ਨੇ। ਫੇਰ ਲਾਉਣਾ ਇੱਕ ਵਾਰੀ ਭਲਾ। ਚੱਲ ਕਿਤੇ ਕੰਮ ਧੰਦਾ ਨਾ ਕਰਦੀ ਹੋਏ। ਏਦਾਂ ਕਰਨਾ ਵਾ, ਮੁਖਤਿਆਰ ਭਾਜੀ ਨੂੰ ਫੋਨ ਲਾਉਣਾ ਵਾ ਤੇ ਉਹਨੂੰ ਦੱਸ ਦਿੰਦਾ ਵਾ ਵੀ ਤੁਸੀਂ ਤਿਆਰ ਹੋ ਜਾਓ, ਵੀ ਏਦਾਂ ਉਹਨਾਂ ਦਾ ਫੋਨ ਆਇਆ ਵਾ।
ਰੁਪਿੰਦਰ।
ਹਾਂਜੀ।
ਉਹ ਮੈਂ ਨਾ ਜਾਣਾ ਵਾ ਜੋਤ ਕੋਲ।
ਜੋਤ ਕੋ ਕੀ ਕਰਨਾ?
ਉਹ ਆਹੋ, ਉੱਥੇ ਕੰਮ ਆ ਮਾੜਾ ਜਿਹਾ, ਉਹਦੀ ਸੱਸ ਡਈ ਸੀ ਫੋਨ ਕਰਨ।
ਫੋਨ ਕਰਨ ਦੀ ਉਦਾਂ ਹੀ?
ਉਹ ਫੋਨ ਪਤਾ ਨਹੀਂ ਪੈਸੇ ਪੂਸੇ ਆਏ ਤੇ ਆਖਣ ਡਈ ਇਹ ਸਲਾਹ ਕਰਨੀ ਹੈ ਕੋਈ ਤੁਹਾਡੇ ਨਾਲ।
ਆਹੋ।
ਮੈਂ ਤੇ ਪੁੱਛਿਆ ਉਹਨੂੰ, ਮੈਂ ਕਿਹਾ ਮਾਸੀ ਜੀ ਦੱਸ ਦਿਓ ਜੇ ਕੋਈ ਕੰਮ ਹੈਗਾ ਜ਼ਰੂਰੀ ਤੇ।
ਆਹੋ।
ਕੋਈ ਗੱਲ ਨਹੀਂ, ਉਦਾਂ ਮੈਂ ਇੱਥੇ ਵੀ ਆ ਜਾਣਾ ਤੇ ਮੈਨੂੰ ਕਾਹਦੀ ਟੈਨਸ਼ਨ ਪਾਈ ਹੈ। ਤੇ ਕਹਿੰਦੇ ਵੀ ਨਾ, ਕੱਖ ਵੀ ਨਹੀਂ ਦੱਸਿਆ।
ਨਹੀਂ, ਫੋਨ ਤੇ ਨਹੀਂ ਕੋਈ ਵੀ ਦੱਸਿਆ ਉਹਨਾਂ ਨੇ?
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉੱਥੇ ਚੱਲ ਜਾਂਦੇ ਆ ਫਿਰ।
ਚਲੋ ਜਾਣਾ ਤਾਂ ਹੈਗਾ ਵਾ ਨਾ ਤੁਸੀਂ, ਪਰ ਇਹ ਆ ਵੀ ਨਾਲ ਭਾਜੀ ਨੂੰ ਜ਼ਰੂਰ ਲੈ ਕੇ ਜਾਇਓ।
ਉਹਨਾਂ ਲਈ ਚੱਲਿਆ ਮੈਂ ਹੁਣ ਕੇ।
ਆਹੋ।
ਉਹਨਾਂ ਨੂੰ ਮੈਂ ਫੋਨ ਕਰਤਾ ਵਾ ਤੇ ਉਹ ਆਂਦੇ ਵੀ ਕੋਈ ਗੱਲ ਨਹੀਂ, ਮੈਂ ਤਿਆਰ ਹੋ ਜਾਣਾ ਤੇ ਮੈਨੂੰ ਵੀ ਦੇ ਹਾਂ ਕੱਪੜੇ ਤੇ ਮੈਂ ਵੀ ਜਾਵਾਂ ਫਿਰ।
ਕੋਈ ਨਹੀਂ, ਕੱਪੜੇ ਮੈਂ ਤੁਹਾਨੂੰ ਕੱਢ ਦਿੰਨੀ ਆ, ਤੇ ਪਰ ਧਿਆਨ ਚੇਤੇ ਦੇ ਨਾਲ ਨਾ ਉਹਨਾਂ ਨੂੰ ਨਾਲ ਜ਼ਰੂਰ ਖੜਿਓ।
ਨਹੀਂ ਨਹੀਂ, ਉਹਨੂੰ ਨਾਲ ਲੈ ਕੇ ਜਾਣਾ ਵਾ।
ਕਿਉਂਕਿ ਸਿਆਣੇ ਆ ਤੇ ਗੱਲਬਾਤ ਇਹ ਵੀ ਜਰਾ ਵਧੀਆ ਕਰ ਲੈਂਦੇ ਆ।
ਉਹ ਆਹੋ, ਇਹ ਤੇ ਹੈ ਹੀ ਆ।
ਆਹੋ, ਤੇ ਜੇ ਹੋ ਸਕਿਆ ਤਾਂ ਦੀਦੀ ਨੂੰ ਵੀ ਨਾਲ ਹੀ ਲੈ ਜਿਓ।
ਉਹ ਨਹੀਂ ਨਹੀਂ, ਦੋਵੇਂ ਜਣੇ ਚੱਲ ਜਾਂਗੇ, ਉੱਥੇ ਸਲਾਹ ਹੀ ਕਰਨੀ ਆ, ਕੀ ਪਤਾ ਹੁਣ ਕਾਹਦੀ ਕਰਨੀ ਉਹਨਾਂ ਨੇ।
ਚਲੋ ਠੀਕ ਆ, ਮੈਂ ਕੱਢਦਾ ਤੁਹਾਨੂੰ ਕੱਪੜੇ ਤੇ ਹੋਵੋ ਤਿਆਰ।
ਆ ਕੱਢ ਦੇ ਤੇ ਮੈਂ ਮੂੰਹ ਹੱਥ ਧੋਵਾਂ ਹੈਂ।
ਧੋ ਆਓ ਜਾਓ।
ਲਵਲੀ ਆ ਗਿਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ?
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ ਵਧੀਆ, ਆ ਜਾਓ। ਹੋਰ?
ਬਸ ਠੀਕ ਠਾਕ, ਵਧੀਆ। ਆਪਣੀ
ਲਵਲੀ, ਕੀ ਗੱਲ ਹੋ ਗਈ ਯਾਰ, ਇੰਨੀ ਫੋਨ ਤੇ ਵੀ ਨਹੀਂ ਦੱਸਿਆ ਕਿ ਇੰਨੀ ਕਾਹਲੀ ਚ ਭਾਜੀ ਤਿਆਰ ਹੋ ਜਾਓ, ਕੀ ਚੱਕਰ, ਕੀ ਗੱਲ ਪੈ ਗਈ?
ਉਹ ਭਾਜੀ ਫੋਨ ਤੇ ਕੀ ਦੱਸਣਾ ਸੀ, ਮੈਨੂੰ ਤੇ ਆਪ ਨਹੀਂ ਉਹਨਾਂ ਨੇ ਦੱਸਿਆ ਤੇ ਕੀ ਗੱਲ ਹੋਈ ਆ। ਮਾਸੀ ਦਾ ਆਇਆ ਸੀ ਫੋਨ, ਪੈਸੇ ਪੂਸੇ ਆ ਗਏ ਆ ਨਾ ਜੋਤ ਦੇ।
ਅੱਛਾ ਅੱਛਾ।
ਤੇ ਬਸ ਇਹੋ ਕਹਿੰਦੇ ਵੀ ਤੁਹਾਡੇ ਨਾਲ ਸਲਾਹ ਕਰਨੀ ਆ ਕੋਈ।
ਅੱਛਾ।
ਤੇ ਮੈਂ ਤੇ ਜੋਤ ਨੂੰ ਵੀ ਫੋਨ ਲਾਇਆ ਸੀ, ਪਰ ਜੋਤ ਨੇ ਚੁੱਕਿਆ ਨਹੀਂ ਗਾੜੀ। ਮੈਨੂੰ ਇਹ ਟੈਨਸ਼ਨ ਪਈ ਆ ਵੀ ਕੋਈ ਗੱਲ ਨਾ ਹੋਈ ਹੋਏ ਉੱਥੇ।
ਅੱਛਾ।
ਤਾਂ ਕਰਕੇ ਮੈਂ ਤੁਹਾਨੂੰ ਆਖਿਆ ਵੀ ਜਿੰਨਾ ਕੱਪੜਿਆਂ 'ਚ ਹੈਗੇ ਹੋ ਨਾ, ਉਹਨਾਂ 'ਚ ਹੀ ਰਿਓ ਤੇ ਫਿਰ ਅਸੀਂ ਜਾਣਾ।
ਠੀਕ ਆ, ਠੀਕ ਆ। ਮੈਂ ਸੋਚਣ ਡਿਆ, ਮੈਂ ਕਿਹਾ ਪਤਾ ਨਹੀਂ ਯਾਰ ਸੁੱਖ ਹੋਵੇ, ਫੋਨ ਆਇਆ ਕਿ ਕਾਹਲੀ ਕਾਹਲੀ ਜੀ ਭਾਜੀ ਜਲਦੀ ਤਿਆਰ ਹੋ।
ਪਤਾ ਨਹੀਂ ਹੁਣ ਜੋਤ ਨੇ ਫੋਨ ਨਹੀਂ ਚੁੱਕਿਆ। ਬਸ ਉਹਨਾਂ ਵੀ ਇੰਨੀ ਗੱਲ ਹੀ ਕੀਤੀ ਆ ਤੇ ਉਹ ਗੱਲ ਹੀ ਮੈਂ ਤੁਹਾਨੂੰ ਦੱਸੀ ਆ।
ਅੱਛਾ।
ਤੇ ਮੈਂ ਚਲੋ ਉੱਥੇ ਜਾ ਕੇ ਵੇਖ ਲੈਨੇ ਆ।
ਅੱਛਾ।
ਹਾਂਜੀ, ਤੇ ਭੈਣ ਜੀ ਹੁਣੀ ਗਏ ਕਿਤੇ?
ਨਹੀਂ, ਘਰੇ ਹੀ ਆ। ਪਰਮੀਤ, ਪਰਮੀਤ, ਆਇਓ, ਲਵਲੀ ਆਇਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਰੁਪਿੰਦਰ ਦਾ ਕੀ ਹਾਲ?
ਹਾਂਜੀ, ਠੀਕ ਠਾਕ ਜੀ, ਵਧੀਆ। ਆਪਣੀ ਸੁਣਾਓ ਤੁਸੀਂ?
ਹੂੰ, ਠੀਕ। ਜੋਤ ਦਾ ਆਇਆ ਫੋਨ?
ਜੋਤ ਦਾ ਤਾਂ ਨਹੀਂ ਆਇਆ, ਮਾਸੀ ਦਾ ਆਇਆ ਸੀ।
ਕੀ ਕਹਿੰਦੇ?
ਕਹਿਣਾ ਉਹਨਾਂ ਨੇ ਕੀ ਆ, ਉਹਨਾਂ ਨੇ ਇਹੋ ਗੱਲ ਹੀ ਕੀਤੀ ਵੀ ਅਸੀਂ ਗੱਲ ਕਰਨੀ ਹੈ ਤੁਹਾਡੇ ਨਾਲ ਕੋਈ।
ਅੱਛਾ।
ਤੇ ਇੱਥੇ ਆਓ ਤੇ ਸਲਾਹ ਕਰਨੀ ਨਾਲੇ। ਮੈਨੂੰ ਇਹ ਆ ਵੀ ਪੈਸਿਆਂ ਦੀ ਨਾ ਕੋਈ ਗੱਲਬਾਤ ਹੋਈ ਹੋਏ ਤੇ ਤਾਂ ਹੀ ਕਹਿਣ ਦੇ ਵੀ ਸਲਾਹ ਕਰਨੀ ਆ ਕੋਈ।
ਆ ਮੇਰੀ ਗੱਲ ਸੁਣ ਲਵਲੀ, ਹੁਣ ਗੱਲ ਸਿਆਣਪ ਨਾਲ ਕਰਨੀ ਹੈ। ਹੁਣ ਤਾਂ ਮੌਕਾ ਹੈ ਤੁਹਾਨੂੰ ਗੱਲ ਕਰਨ ਦਾ।
ਹਾਂਜੀ।
ਤੇ ਉੱਥੇ ਸਾਰੀ ਗੱਲਬਾਤ ਕਰਕੇ ਆਇਓ, ਨਾਲ ਜੋਤ ਨੂੰ ਵੀ ਸਮਝਾ ਕੇ ਆਈ।
ਤਾਂ ਹੀ ਤੇ ਮੈਂ ਭਾਜੀ ਉਹਨਾਂ ਨਾਲ ਖੜਨ ਲੱਗਾ ਵਾਂ ਵੀ ਚੱਲ ਇਹ ਆ ਵੀ ਕੋਈ ਨਾ ਕੋਈ ਗੱਲਬਾਤ ਹੋਊਗੀ ਤੇ ਆਪੇ ਇਹ ਕਰ ਲੈਣਗੇ।
ਤੇ ਜੋਤ ਨੇ ਤੇ ਮੇਰਾ ਫੋਨ ਹੀ ਨਹੀਂ ਚੁੱਕਿਆ। ਮੈਂ ਸਗੋਂ ਉਹਨੂੰ ਪੁੱਛਣਾ ਸੀ ਵੀ ਗੱਲਬਾਤ ਨਹੀਂ ਕੋਈ ਇੱਥੇ ਹੋਈ।
ਕੋਈ ਗੱਲ ਨਹੀਂ, ਕੰਮ ਕਰਦੀ ਹੋਣੀ ਆ ਜੋਤ ਕੋਈ।
ਹਾਂਜੀ।
ਮੇਰਾ ਫੋਨ ਨਹੀਂ ਚੁੱਕਿਆ ਉਹਨੇ। ਹੁਣ ਤੁਸੀਂ ਜਾਣਾ ਹੀ ਆ, ਨਾਲੇ ਉਹਨੂੰ ਅਲੱਗ ਜਾ ਕੇ ਉਹਨੂੰ ਪੁੱਛ ਲਈ।
ਹਾਂਜੀ ਹਾਂਜੀ।
ਵੀ ਕੀ ਗੱਲ ਕਰਦੇ ਆ, ਕਿਉਂ ਸੱਦਣ ਦੇ ਜਾਂ ਕਿੱਦਾਂ। ਤੇ ਹੁਣ ਤਾਂ ਨਾਲੇ ਤੁਹਾਡੇ ਕੋਲ ਨਾ ਮੌਕਾ ਆ ਗੱਲ ਕਰਨ ਦਾ।
ਕੋਈ ਗੱਲ ਨਹੀਂ, ਉਹ ਤਾਂ ਪੁੱਛਾਂਗੇ। ਹਾਂਜੀ।
ਉਹ ਆਪ ਸੱਦਣ ਦੇ ਆ ਤੇ ਬਾਰ-ਬਾਰ ਨਹੀਂ ਇਹ ਗੱਲਾਂ ਹੁੰਦੀਆਂ। ਗੱਲ ਉਹਨਾਂ ਚੰਗੀ ਤਰ੍ਹਾਂ ਕਰਕੇ ਆਈ ਵੀ ਕੀ ਗੱਲ ਆ।
ਲਵਲੀ ਨੇ ਨਾ ਪਰਮੀਤ ਫੋਨ ਕੀਤਾ, ਕਹਿੰਦਾ ਭਾਜੀ ਜਲਦੀ ਤਿਆਰ ਹੋਇਓ, ਤੇ ਮੈਂ ਟੈਨਸ਼ਨ 'ਚ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਆ, ਸੁੱਖ ਹੋਵੇ ਕਿਤੇ। ਇਹ ਤੇ ਹੁਣ ਆ ਕੇ ਦੱਸਿਆ, ਕਹਿੰਦਾ ਕਿ ਜੋਤ ਦੀ ਸੱਸ ਦਾ ਫੋਨ ਆਇਆ। ਤੇ ਚੱਲ ਲਵਲੀ ਆਪਾਂ ਨਾ ਗੱਲ ਪਹਿਲਾਂ ਹੋ ਆਈਏ ਉਧਰੋਂ।
ਹਾਂ, ਚੱਲੀਏ ਫਿਰ, ਲੇਟ ਨਾ ਹੋ ਜਾਈਏ ਹਨਾ। ਹਾਂਜੀ।
ਤੇ ਬਾਕੀ ਫਿਰ ਦੇਖਦੇ ਆ।
ਚਲੋ।
ਠੀਕ ਆ ਪਰਮੀਤ, ਆਏ ਅਸੀਂ ਹੋ ਗਏ ਆ। ਹਾਂ, ਚੰਗਾ।
ਲਵਲੀ ਤੇ ਆਉਣ ਵਾਲਾ ਵਾ, ਪਰ ਮੈਨੂੰ ਹੁਣ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ। ਜਿਹੜੀ ਵਿਉਂਤ ਬਣਾਈ ਆ ਨਾ, ਉਹ ਤੇ ਮੈਂ ਨਾ ਬੜੇ ਤਰੀਕੇ ਨਾਲ ਬਣਾਈ ਆ। ਇਹ ਨਾ ਹੋਵੇ ਵੀ ਗੱਲ ਹੱਥੋਂ ਮੇਰੇ ਨਿਕਲ ਜੇ। ਚੱਲ ਕੋਈ ਗੱਲ ਨਹੀਂ, ਜੇ ਤੇ ਹੁੰਦੀ ਨਾ ਇੱਥੇ ਭੈਣ, ਫੇਰ ਤਾਂ ਮਜ਼ਾ ਹੀ ਆ ਜਾਣਾ ਸੀ। ਉਹਨੇ ਤੇ ਸਾਰੀ ਗੱਲ ਨਾ ਐਂ ਤਰੀਕੇ ਨਾਲ ਕਰ ਲੈਣੀ ਸੀ, ਮੈਨੂੰ ਗੱਲ ਕਰਨ ਦੀ ਲੋੜ ਹੀ ਨਹੀਂ ਪੈਣੀ। ਹੁਣ ਇਦਾਂ ਕਰਦੀ ਆ, ਸੰਦੀਪ ਨੂੰ ਕਹਿੰਨੀ ਆ ਵੀ ਸੰਦੀਪ, ਜੇ ਗੱਲ ਨਾ ਵਿਗੜਦੀ ਲੱਗੂਗੀ ਤੇ ਤੂੰ ਵਿੱਚ ਬੋਲੀਂ। ਕੋਈ ਗੱਲ ਨਹੀਂ, ਵਾਧਾ ਘਾਟਾ ਕਰਨਾ ਪੈਂਦਾ ਹੁੰਦਾ ਵਾ, ਕੀ ਕਹਿ ਦੇਣਗੇ ਤੈਨੂੰ। ਸੰਦੀਪ ਪੁੱਤ, ਗੱਲ ਸੁਣੀਂ।
ਹਾਂਜੀ ਮੰਮੀ, ਬੁਲਾਉਣ ਡੇ?
ਬੁਲਾਉਣ ਸੰਦੀਪ ਤੈਨੂੰ ਤਾਂ ਡਈ ਹਾਂ ਵੀ ਲਵਲੀ ਨੂੰ ਫੋਨ ਕੀਤਾ ਸੀ।
ਅੱਛਾ।
ਉਹ ਆਉਣ ਲੱਗਾ ਵਾ।
ਅੱਛਾ, ਆਉਣ ਲੱਗਾ ਵਾ?
ਆਉਣ ਲੱਗਾ ਵਾ ਤੇ ਮੇਰੀ ਧੀ ਮੇਰੀ ਗੱਲ ਸੁਣ, ਉਹਦੇ ਨਾਲ ਪੈਲੀ ਦੀ ਗੱਲ ਕਰਨੀ ਆ ਵੀ ਜੋਤ ਨੂੰ ਪੈਲੀ ਲੈ ਕੇ ਦੇਣੀ ਆ।
ਠੀਕ ਆ।
ਉਦਾਂ ਤੇ ਜੇ ਤੇਰੀ ਮਾਸੀ ਕਿਤੇ ਇੱਥੇ ਹੁੰਦੀ ਨਾ, ਫੇਰ ਤਾਂ ਨਜ਼ਾਰਾ ਹੀ ਆ ਜਾਣਾ ਸੀ।
ਆਹ, ਫਿਰ ਸਾਨੂੰ ਗੱਲ ਕਰਨ ਦੀ ਲੋੜ ਹੀ ਨਹੀਂ ਪੈਣੀ।
ਲੋੜ ਹੀ ਨਹੀਂ ਪੈਣੀ, ਉਹਨੇ ਸਾਰੇ ਆਪੇ ਕੰਮ ਕਰ ਲੈਣੇ ਸੀ।
ਹਾਂਜੀ।
ਹੁਣ ਇੱਕ ਗੱਲ ਵਾ, ਮੈਂ ਗੱਲ ਉਹਦੇ ਨਾਲ ਕਰੂੰਗੀ ਤਾਂ ਸਹੀ, ਪਰ ਇਹ ਆ ਵੀ ਉਹ ਵਿਗੜ ਨਾ ਜਾਵੇ ਵੀ ਨਹੀਂ ਮਾਸੀ ਜੀ ਪੈਲੀ ਇਹਨੇ ਕੀ ਕਰਨੀ ਆ, ਪੈਸੇ ਇਹਦੇ ਨਾਲ ਰਹਿਣ ਦਿੰਨੇ ਆ। ਜੇ ਗੱਲ ਉਹ ਵੱਧ ਘੱਟ ਕਰੂਗਾ ਨਾ, ਤੂੰ ਗੱਲ ਸਾਂਭ ਲਵੀਂ।
ਕੋਈ ਗੱਲ ਨਹੀਂ, ਜੇ ਮੈਨੂੰ ਬੋਲਣਾ ਵੀ ਪਊਗਾ ਨਾ ਵਿੱਚ ਤੇ ਮੈਂ ਬੋਲ ਪਊਂਗੀ।
ਆਹ ਬੋਲ ਪਈ ਤੂੰ, ਕੁਛ ਨਹੀਂ ਹੋ ਚੱਲਿਆ, ਕੀ ਕਹਿ ਦੇਣਗੇ। ਹੁਣ ਆਪਣੇ ਹੱਕ ਵਾਸਤੇ ਤੇ ਬੋਲਣਾ ਹੀ ਪੈਣਾ ਵਾ।
ਹਾਂਜੀ।
ਕਿਉਂਕਿ ਉਹਨੇ ਵਿੱਚ ਤਾਂ ਕਰਕੇ ਲੱਤ ਅੜਾਉਣੀ ਆ ਨਾ ਵੀ ਮੇਰੀ ਭੈਣ ਕੋਲ ਪੈਸੇ ਆ, ਇਹ ਪੈਸੇ ਅੱਧੇ ਮੇਰੇ ਕੋਲ ਆ ਜਾਣ, ਤੇ ਜੇ ਪੈਸੇ ਉਹਦੇ ਕੋਲ ਚਲ ਗਏ, ਸਾਡੇ ਹੱਥ ਪੱਲੇ ਕੱਖ ਵੀ ਨਹੀਂ ਲੱਗਣਾ ਫਿਰ।
ਇਹ ਤੇ ਗੱਲ ਸਹੀ ਹੈ ਮੰਮੀ ਤੁਹਾਡੀ।
ਠੀਕ ਵਾ ਨਾ?
ਕੋਈ ਗੱਲ ਨਹੀਂ, ਜੇ ਗੱਲ ਕਰਨੀ ਵੀ ਪਊਗੀ ਨਾ, ਕੋਈ ਗੱਲ ਨਹੀਂ, ਕਰ ਲਾਂਗੇ।
ਆਉਂਦਾ ਹੀ ਹੋਣਾ ਵਾ ਕਿਤੇ ਨਾ ਕਿਤੇ।
ਤੇ ਮੇਰੀ ਗੱਲ ਸੁਣੋ, ਤੁਸੀਂ ਨਾ ਉਹਨੂੰ ਜ਼ਿਆਦਾ ਕੰਮ ਨਾ ਕਿਹਾ ਕਰੋ। ਪੈਸੇ ਵਾਸਤੇ ਤੇ ਮੰਮੀ ਕੁਝ ਨਾ ਕੁਝ ਕਰਨਾ ਹੀ ਪੈਣਾ ਸਾਨੂੰ।
ਮੈਂ ਤੇ ਪੁੱਤ ਉਹਨੂੰ ਕੰਮ ਅੱਗੇ ਹੀ ਨਹੀਂ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਸੰਦੀਪ ਕਰ ਲੈਂਦੀ ਆ, ਮੈਂ ਆਪ ਕਰ ਲੈਂਦੀ ਆ। ਇੱਕ ਵਾਰ ਪੈਸਾ ਹੱਥਾਂ 'ਚ ਆ ਲੈਣ ਦੇ, ਫੇਰ ਤਾਂ ਕੰਮ ਸਾਰਾ ਇਹੋ ਹੀ ਕਰਿਆ ਕਰੂਗੀ।
ਹਾਂਜੀ।
ਫੇਰ ਨਹੀਂ ਅਸੀਂ ਦੋਵਾਂ ਜਣੀਆਂ ਨੇ ਕੋਈ ਕੰਮ ਕਰਨਾ।
ਹੁਣ ਤੇ ਸਾਨੂੰ ਮਿੱਠੇ ਪਿਆਰੇ ਹੋਣਾ ਹੀ ਪੈਣਾ ਵਾ।
ਹੁਣ ਕੀ ਕਰੀਏ, ਆਪਣੇ ਮਤਲਬ ਵਾਸਤੇ ਹੋਣਾ ਪੈਣਾ ਵਾ ਨਾ ਸਾਨੂੰ ਵੀ। ਚੱਲ ਕੋਈ ਗੱਲ ਨਹੀਂ, ਆਉਂਦਾ ਤੇ ਵੇਹਨੇ ਆ ਭਲਾ ਕੀ ਗੱਲ ਕਰਦਾ ਵਾ।
ਚਲੋ ਠੀਕ ਹੈ, ਮੈਂ ਚਾਹ ਲਿਆਉਣੀ ਤੁਹਾਡੇ ਵਾਸਤੇ।
ਹਾਂ, ਬਣਾ ਲਾ ਘੁੱਟ ਚਾਹ ਪੁੱਤ। ਚੱਲ ਸੰਦੀਪ ਨੇ ਗੱਲ ਸਾਂਭ ਲੈਣੀ ਆ, ਇਹਨੂੰ ਮੈਂ ਪਹਿਲਾਂ ਹੀ ਸਮਝਾਤਾ ਵਾ, ਜੇ ਬੋਲਣਾ ਪਊ ਨਾ ਤੇ ਬੋਲ ਪਈਂ, ਕੋਈ ਗੱਲ ਨਹੀਂ, ਪੈਸੇ ਤੁਹਾਨੂੰ ਮਿਲ ਜਾਣੇ ਆ, ਹੋਰ ਕੀ ਚਾਹੀਦਾ ਵਾ।